sankat mochan channel subscribe ਕਰ ਲਿਓ ਸੰਗਤ ਜੀ। sankat mochan shabad ਦੀ ਅੱਜ ਆਪਾਂ ਸਾਂਝ ਪਾਵਾਂਗੇ। ਸਤਿਗੁਰੂ ਕਿਰਪਾ ਕਰਨ, ਮਿਹਰਾਮਤ ਕਰਨ। ਪਿਆਰਿਓ, ਸਤਿਗੁਰੂ ਰਹਿਮਤ ਕਰ ਦੇਣ। ਜਦੋਂ ਵੀ ਘਰ ਤੋਂ ਬਾਹਰ ਨਿਕਲੀਏ ਤਾਂ ਇਹ ਸ਼ਬਦ ਬੋਲ ਕੇ ਘਰੋਂ ਚੱਲੀਏ। ਸਤਿਗੁਰੂ ਸਹਾਈ ਹੁੰਦੇ ਨੇ ਤੇ ਕੋਈ ਸਾਡਾ ਕੁਝ ਵੀ ਵਿਗਾੜ ਨਹੀਂ ਸਕਦਾ ਹੈ। ਆਪਾਂ ਉਹ ਸ਼ਬਦ ਤੁਹਾਡੇ ਨਾਲ ਸਾਂਝਾ ਕਰਾਂਗੇ। ਪਹਿਲਾਂ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਦੋਂ ਵੀ ਘਰ ਤੋਂ ਬਾਹਰ ਜਾਈਏ ਤੇ ਘਰ ਤੋਂ ਬਾਹਰ ਜਾਣ ਤੋਂ ਬਾਅਦ ਜਾਂ ਘਰ ਤੋਂ ਨਿਕਲਣ ਵੇਲੇ ਇਹ ਸ਼ਬਦਾਂ ਦਾ ਜਾਪ ਜ਼ਰੂਰ ਕਰਕੇ ਜਾਈਏ। ਇਹ ਸ਼ਬਦ ਦਾ ਜਾਪ ਰੋਜ਼ਾਨਾ ਕਰਨਾ ਹੈ, ਆਪਣੀ ਜ਼ਿੰਦਗੀ ਦਾ ਹਿੱਸਾ ਇਸ ਸ਼ਬਦ ਨੂੰ ਬਣਾ ਲੈਣਾ ਚਾਹੀਦਾ ਹੈ। ਤੇ ਜਦੋਂ ਘਰ ਤੋਂ ਤੁਰੀਏ ਤੇ ਗੁਰੂ ਦਾ ਓਟ ਆਸਰਾ ਲਈਏ, ਸਤਿਗੁਰੂ ਕਿਰਪਾ ਕਰਿਓ, ਕਿਉਂਕਿ ਰਸਤੇ ਦੇ ਵਿੱਚ ਅੰਗ ਸੰਗ ਸਹਾਈ ਹੋਇਓ, ਕੁਛ ਵੀ ਹੋ ਸਕਦਾ ਹੈ। ਵਾਪਸ ਆਈਏ ਤੇ ਗੁਰੂ ਦਾ ਸ਼ੁਕਰਾਨਾ ਕਰਿਓ, ਸਤਿਗੁਰੂ ਬੜੀ ਵੱਡੀ ਕਿਰਪਾ ਵਰਤਾਈ ਹੈ, ਬੜੀ ਵੱਡੀ ਰਹਿਮਤ ਵਰਤਾਈ ਹੈ, ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਜੇ ਸਤਿਗੁਰੂ ਮੈਨੂੰ ਵਾਪਸ ਲਿਆਂਦਾ ਘਰ ਦੇ ਵਿੱਚ, ਬਹੁਤ ਸ਼ੁਕਰੀਆ, ਬੜੀ ਵੱਡੀ ਕਿਰਪਾ ਸਤਿਗੁਰੂ, ਸਤਿਗੁਰੂ ਬੜੀ ਵੱਡੀ ਰਹਿਮਤ, ਕਿਰਪਾ ਕਰਿਓ। ਆਓ ਕਿਹੜਾ ਸ਼ਬਦ ਆਪਾਂ ਜਾਪ ਕਰਨਾ ਹੈ, ਉਹ ਸ਼ਬਦ ਦਾ ਆਪਾਂ ਸਾਂਝ ਪਾਈਏ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਪਾਵਨ ਸ਼ਬਦ ਹੈ। ਧਨਾਸਰੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ। ਜਨ ਕੋ ਪ੍ਰਭ ਆਪਣੇ ਕਾ ਤਾਣ, ਜੋ ਤੂੰ ਕਰਹਿ ਕਰਾਵਹਿ ਸੁਆਮੀ, ਸਾ ਮਸਲਤ ਪਰਵਾਣ। ਰਹਾਉ। ਪਤ ਪਰਮੇਸ਼ਰ ਗਤ ਨਾਰਾਇਣ, ਧਨ ਗੋਪਾਲ ਗੁਣ ਸਾਖੀ। ਚਰਨ ਸ਼ਰਨ ਨਾਨਕ ਦਾਸ, ਹਰ ਹਰ ਸੰਤੀ ਇਹ ਵਿਦ ਜਾਤੀ। ਇਹ ਸ਼ਬਦ ਦਾ ਜਾਪ ਕਰਨਾ ਹੈ। ਸਤਿਗੁਰੂ ਕਿਰਪਾ ਕਰਨਗੇ, ਬੜੀ ਵੱਡੀ ਰਹਿਮਤ ਕਰਨਗੇ। ਆਪ ਜੀ ਦਾ ਘਰੋਂ ਨਿਕਲਿਆ ਹੋਇਆ ਵੀ ਸਫਲ ਹੋ ਜਾਏਗਾ ਤੇ ਜਿਹੜੇ ਕਾਰਜ ਲਈ ਜਾਵੋਗੇ ਉਹ ਕਾਰਜ ਵੀ ਜਿਹੜੇ ਨੇ ਫਤਿਹ ਹੋ ਜਾਣਗੇ। ਐਸੀ ਕਿਰਪਾ ਮੇਰੇ ਸਤਿਗੁਰੂ ਦੀ ਵਰਤਣੀ ਹੈ। ਕਿਰਪਾ ਰਹਿਮਤ ਸਤਿਗੁਰੂ ਦੀ ਵਰਤ ਜਾਣੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।